ਜਾਂ ਕਹਿਣ ਵੀ ਇਹ ਗੈਰ ਕਾਨੂੰਨੀ ਹੈ।
ਗੈਰ ਕਾਨੂੰਨੀ ਸੀ ਉਹਨਾਂ
ਹਾਂ, ਐਂ ਕਹਿਣ ਵੀ ਗੈਰ ਕਾਨੂੰਨੀ ਹੈ ਜੀ, ਤੇ ਗੈਰ ਕਾਨੂੰਨੀ ਤਾਂ ਸਾਰਾ ਮਹੱਲਾ ਹੀ ਹੈ।
ਬਾਈਕ ਹਾਂ।
ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਾਂ ਤਾਂ ਕਹਿਣ ਇਹ ਗੈਰ ਕਾਨੂੰਨੀ ਹੈ ਜਾਂ ਕਹਿਣ ਵੀ ਨਸ਼ੇ ਕਰਕੇ ਢਾਉਂਦੇ ਆ।
ਤੁਸੀਂ ਕੰਮ ਹੋ ਜੇ ਨਾ ਕਰੋ ਵੀ ਜਿਹੜਾ
ਸਹੀ ਸਹੀ ਦੱਸਿਓ, ਇੱਥੇ ਨਸ਼ਾ।
ਅਸੀਂ ਤਾਂ ਕਰਦੇ ਹੀ ਨਹੀਂਗੇ।
ਇਹਨਾਂ ਨੂੰ ਆਣਾ, ਪੁਲਿਸ ਨੂੰ ਆਣਾ ਪਵੇ, ਕਿਉਂ ਆਪਾਂ ਇਦਾਂ ਦੇ ਕੰਮ ਕਰਦੇ ਨਹੀਂ?
ਕੋਈ ਨਹੀਂ ਬਾਈ ਯਾਰ, ਸਾਡਾ ਤਾਂ ਢਹਿੰਦਾ ਢਹਿ ਜੇ, ਸਾਨੂੰ ਕੋਈ ਚੱਕਰ ਨਹੀਂਗਾ।
ਹਰ ਵਾਰ ਪੁਲਿਸ ਆਉਂਦੀ ਹੈ, ਪੀਲਾ ਪੰਜਾ ਚੱਲਦਾ ਹੈ, ਕੀ ਲੱਗਦਾ ਇੱਥੇ ਨਸ਼ਾ ਵਿਕਦਾ ਹੈਗਾ?
ਉਹ ਤਾਂ ਵੀਰੇ ਹੁਣ ਪੁਲਿਸ ਨੂੰ ਹੀ ਪਤਾ ਹੋਊ, ਇਹ ਪੁਲਿਸ ਤਲਾਸ਼ੀ ਕਰਦੇ, ਪੁਲਿਸ ਨੇ ਕੋਈ ਲੱਭਿਆ ਤਾਂ ਹੀ ਅਗਲੇ ਆਉਂਦੇ ਆ।
ਸਾਡਾ
ਤੁਹਾਡੀ ਕੋਠੀ ਹੈ ਜਿਹੜੀ ਢਾਹ ਰਹੇ ਆ?
ਹਾਂ, ਸਾਡੀ ਕੋਠੀ ਹੈ ਇਹ, ਬਹੁਤ ਤਕੜੀ ਹੈ।
ਤੇ ਫਿਰ ਤੁਸੀਂ ਕੁਝ ਕਰ ਰਹੇ ਸੀ, ਕਾਰਵਾਈ ਕੀਤੀ?
ਇਹ। ਅਸੀਂ ਕੀ ਕਾਰਵਾਈ ਕਰੀ, ਸਾਡੇ ਕੋਲ ਪੈਸਾ ਹੀ ਹੈ ਨਹੀਂ ਕਾਰਵਾਈ ਕਰਨ ਨੂੰ।
ਨਹੀਂ ਪੈਸਾ
ਤੁਸੀਂ ਨਸ਼ਾ ਵੇਚਦੇ ਹੋ ਤਾਂ
ਬਚਾ।
ਹੈਂ, ਪ੍ਰਸ਼ਾਸਨ ਮੇਰੇ ਮੂੰਹ ਤੇ ਕਹੇ ਨਾ ਵੀ ਅਸੀਂ ਨਸ਼ਾ ਵੇਚਦੇ ਆਂ, ਮੈਂ ਟਰੱਕ ਦੇ ਧੱਕੇ ਜ਼ਰੂਰ ਹੀ ਖਾਵਾਂ ਜੇ ਮੈਂ ਨਸ਼ਾ ਹੀ ਵੇਚਦਾ ਹੋਵਾਂ।
ਢਾਹ ਰਹੇ ਆ।
ਮੈਂ ਚਾਦਰਾਂ ਲਾਉਣ ਨੂੰ ਤੜਕੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਥੋਂ ਇੰਨੇ ਘਰ ਢਾਏ ਆ, ਕਿਸੇ ਨੇ ਆਪਦਾ ਸਮਾਨ ਵੀ ਨਹੀਂ ਕੱਢਿਆ, ਠੀਕ ਹੈ।
ਨਹੀਂ, ਤੁਹਾਨੂੰ ਛੋਟੇ ਵੀਰੇ, ਤੁਹਾਨੂੰ ਨੋਟਿਸ ਆਇਆ ਕੋਈ ਪਹਿਲਾਂ?
ਮੈਂ ਨੰਗ ਮਲੰਗ ਬੰਦਾ ਹੈ, ਮੇਰੇ ਕੋਲ ਕੁਛ ਨਹੀਂਗਾ। ਮੈਂ ਆਪਦੀ ਚਾਦਰਾਂ ਵੀ ਆਪ ਲਾਈਆਂ ਤੜਕੇ, ਮੈਂ ਚਾਦਰਾਂ ਵੇਚ ਕੇ ਆਪਦਾ ਕਿਰਾਇਆ ਭਰਿਆ। ਕੋਈ ਐਸਡੀਐਮ ਸਾਹਿਬ ਆਉਂਦੇ ਆ, ਉਹ ਤਾਂ ਕਹਿੰਦੇ ਸਾਡੀ ਕਬਜ਼ੇ ਵਾਲੀ ਜਗ੍ਹਾ ਇਹ। ਜੇ ਮੁਲਾਜ਼ਮਾਂ ਨੂੰ ਪੁੱਛਦੇ ਆ, ਉਹ ਕਹਿੰਦੇ ਆ ਵੀ ਚਿੱਟਾ ਕਰਕੇ ਢੋਂਦੇ ਆ।
ਨੋਟਿਸ ਦੇ ਵਿੱਚ ਕੀ ਲਿਖਿਆ ਸੀ?
ਨੋਟ ਉਹਦੇ ਭਰਾਵਾ ਮੈਨੂੰ ਪੰਜਾਬੀ ਤਾਂ ਪੜ੍ਹਨੀ ਨਹੀਂ ਆਉਂਦੀ।
ਤੁਸੀਂ ਪੜ੍ਹਾਣੀ ਸੀ ਕਿਸੇ ਨੂੰ?
ਪੜ੍ਹਾਈ ਸੀਗੀ, ਉਹ ਕਹਿੰਦੇ ਵੀ ਨਜਾਇਜ਼ ਕਬਜ਼ੇ ਆ।
ਕੀ ਕਹਿੰਦੇ?
ਦੇਖ ਲੈ, ਡੋਪ ਟੈਸਟ ਕਰਾ ਲੈ ਤੇ ਤਿੰਨ ਚਾਰ ਨਸ਼ੇ ਤੇਰੇ ਹੋਰ ਨਿਕਲ ਆਉਣੇ ਆ।
ਜਦੋਂ ਮਰਜ਼ੀ ਡੋਪ ਟੈਸਟ ਕਰਾ ਲਓ ਮੇਰਾ, ਮੈਂ ਕਹਿੰਦੇ ਕੁਛ ਮਰਜ਼ੀ,
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਯੁੱਧ ਨਸ਼ੇ ਵਿਰੁੱਧ ਤਹਿਤ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਅੱਜ ਫੇਰ ਵੱਡੀ ਕਾਰਵਾਈ ਕੀਤੀ ਗਈ ਹੈ। ਧੋਬੀਆਣਾ ਬਸਤੀ ਵਿਖੇ ਖੜੇ ਹੈ, ਗਲੀ ਨੰਬਰ 1 ਤੇ। ਲਗਾਤਾਰ ਇਸ ਗਲੀ ਦੇ ਵਿੱਚ ਜਿਹੜੇ ਕਿ ਨਸ਼ਾ ਤਸਕਰ ਸੀਗੇ, ਉਹਨਾਂ ਦੀ ਜਿਹੜੀ ਪ੍ਰਾਪਰਟੀ ਨੂੰ ਫਰੀਜ਼ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਕਿ ਅੱਜ ਫੇਰ ਇੱਕ ਵਾਰੀ ਜਿਹੜਾ ਕਿ ਪੀਲਾ ਪੰਜਾ ਚਲਾਇਆ ਜਾਣਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਇੱਥੇ ਪਹੁੰਚੀ ਹੈਗੀ। ਗੱਲਬਾਤ ਕਰਾਂਗੇ ਪਹਿਲਾਂ ਲੋਕਾਂ ਨਾਲ, ਇੱਥੇ ਲੋਕ ਨੇਗੇ।
ਤੁਸੀਂ ਕੰਮ ਹੋ ਜੇ ਨਾ ਕਰੋ ਵੀ ਜਿਹੜਾ ਸਭ
ਸਹੀ ਸਹੀ ਦੱਸਿਓ, ਇੱਥੇ ਨਸ਼ਾ
ਅਸੀਂ ਤਾਂ ਕਰਦੇ ਹੀ ਨਹੀਂਗੇ।
ਇਹਨਾਂ ਨੂੰ ਆਣਾ ਪਵੇ, ਪੁਲਿਸ ਨੂੰ ਆਣਾ ਪਵੇ, ਕਿਉਂ ਆਪਾਂ ਇਦਾਂ ਦੇ ਕੰਮ ਕਰਦੇ ਹਾਂ?
ਕੋਈ ਨਹੀਂ ਬਾਈ ਯਾਰ, ਸਾਡਾ ਤਾਂ ਢਹਿੰਦਾ ਢਹਿ ਜੇ, ਸਾਨੂੰ ਕੋਈ ਚੱਕਰ ਨਹੀਂਗਾ।
ਨਹੀਂ, ਫਿਰ ਤੂੰ ਆਪਾਂ ਨਾ
ਨਹੀਂ, ਲਗਾਤਾਰ ਇੱਥੇ ਹਰ ਵਾਰ ਪੁਲਿਸ ਆਉਂਦੀ ਹੈ, ਪੀਲਾ ਪੰਜਾ ਚੱਲਦਾ ਹੈ, ਕੀ ਲੱਗਦਾ ਇੱਥੇ ਨਸ਼ਾ ਵਿਕਦਾ ਹੈਗਾ ਇੱਥੇ?
ਉਹ ਤਾਂ ਵੀਰੇ ਹੁਣ ਪੁਲਿਸ ਨੂੰ ਹੀ ਪਤਾ ਹੋਊ, ਇਹ ਪੁਲਿਸ ਤਲਾਸ਼ੀ ਕਰਦੇ, ਪੁਲਿਸ ਨੇ ਕੋਈ ਲੱਭਿਆ ਤਾਂ ਹੀ ਅਗਲੇ ਆਉਂਦੇ ਆ ਵੀ ਹਾਂ ਵੀ ਆਹ ਦੇਖੋ ਜੀ ਕਿੱਡੀ ਕੋਠੀ ਆ ਇਹ, ਵੀ ਅਸੀਂ ਢਾਉਣ ਲੱਗੇ ਆ।
ਸਾਡਾ ਪਤਾ ਕੀ ਸਾਡਾ ਫਰਜ਼ ਇਹ ਹੈ।
ਨਹੀਂ, ਤੁਹਾਡੀ ਕੋਠੀ ਹੈ ਜਿਹੜੀ ਢਾਹ ਰਹੇ ਆ?
ਹਾਂ, ਸਾਡੀ ਕੋਠੀ ਆ ਇਹ, ਬਹੁਤ ਤਕੜੀ ਆ ਇਹ।
ਤੇ ਫਿਰ ਤੁਸੀਂ ਕੁਝ ਕਰ ਰਹੇ ਸੀ, ਕਾਰਵਾਈ ਕੀਤੀ?
ਅਸੀਂ ਕੀ ਕਾਰਵਾਈ ਕਰੀ, ਸਾਡੇ ਕੋਲ ਪੈਸਾ ਹੀ ਹੈ ਨਹੀਂ ਕਾਰਵਾਈ ਕਰਨ ਨੂੰ।
ਨਹੀਂ ਪੈਸਾ ਜਿਵੇਂ ਕਿਉਂਕਿ ਪ੍ਰਸ਼ਾਸਨ ਬਚਾ।
ਪ੍ਰਸ਼ਾਸਨ ਤਾਂ ਕਹਿੰਦਾ ਕਿ ਤੁਸੀਂ ਨਸ਼ਾ ਵੇਚਦੇ ਹੋ ਤਾਂ ਢਾਹ ਰਹੇ ਆ।
ਹੈਂ, ਪ੍ਰਸ਼ਾਸਨ ਮੇਰੇ ਮੂੰਹ ਤੇ ਕਹੇ ਨਾ ਵੀ ਅਸੀਂ ਨਸ਼ਾ ਵੇਚਦੇ ਆਂ, ਮੈਂ ਟਰੱਕ ਦੇ ਧੱਕੇ ਜ਼ਰੂਰ ਹੀ ਖਾਵਾਂ ਜੇ ਮੈਂ ਨਸ਼ਾ ਹੀ ਵੇਚਦਾ ਹੋਵਾਂ।
ਪ੍ਰਸ਼ਾਸਨ ਤਾਂ ਕਹਿ ਰਿਹਾ।
ਮੈਂ ਚਾਦਰਾਂ ਲਾਉਣ ਨੂੰ ਤੜਕੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਥੋਂ ਇੰਨੇ ਘਰ ਢਾਏ ਆ, ਕਿਸੇ ਨੇ ਆਪਦਾ ਸਮਾਨ ਵੀ ਨਹੀਂ ਕੱਢਿਆ, ਠੀਕ ਹੈ।
ਨਹੀਂ, ਤੁਹਾਨੂੰ ਛੋਟੇ ਵੀਰੇ, ਤੁਹਾਨੂੰ ਨੋਟਿਸ ਆਇਆ ਕੋਈ ਪਹਿਲਾਂ?
ਮੈਂ ਨੰਗ ਮਲੰਗ ਬੰਦਾ ਹੈ, ਮੇਰੇ ਕੋਲ ਕੁਛ ਨਹੀਂਗਾ। ਮੈਂ ਆਪਦੀ ਚਾਦਰਾਂ ਵੀ ਆਪ ਲਾਈਆਂ ਤੜਕੇ, ਮੈਂ ਚਾਦਰਾਂ ਵੇਚ ਕੇ ਆਪਦਾ ਕਿਰਾਇਆ ਭਰਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਤੋੜਨ ਜਾ ਰਿਹਾ ਤੁਹਾਡੇ ਘਰ?
ਤੁਹਾਨੂੰ ਨੋਟਿਸ ਕੱਢਿਆ ਸੀ?
ਇਹ ਕੱਲ ਕਹੇ ਗਏ ਸਾਨੂੰ, ਪੁੱਡਾ ਵਾਲੇ ਕਹੇ ਗਏ ਸੀਗੇ ਸਾਨੂੰ, ਤਾਂ ਇੱਕ ਨੋਟਿਸ ਦੇ ਗਏ ਸੀਗੇ।
ਕੌਣ ਕਹਿ ਕੇ ਗਿਆ? ਪੁੱਡਾ ਵਾਲੇ। ਕੋਈ ਨੋਟਿਸ ਕੱਢਿਆ ਉਹਨਾਂ ਨੇ? ਕਿੰਨੀ ਦੇਰ ਪਹਿਲਾਂ?
ਇਹ ਹੋ ਗਏ ਜੀ ਘੱਟ ਤੋਂ ਘੱਟ 6-7 ਮਹੀਨੇ ਹੋ ਗਏ ਦੇ ਗਏ
ਨਹੀਂ, ਤੁਸੀਂ ਪੁੱਛਿਆ ਨਹੀਂ ਗਾ ਬਈ ਕਿਉਂ ਢਾਣਾ ਹੈਗਾ ਇਹ ਮਕਾਨ?
ਤੁਸੀਂ ਦੇਖੋ ਕਿਉਂ ਕੀ ਨੋਟਿਸ ਸੀਗਾ?
ਹੈਂ। ਇਹ ਤਾਂ ਐਂ ਕਹਿੰਦੇ ਸੀਗੇ ਜੇ ਤਾਂ ਕੋਈ ਐਸਡੀਐਮ ਸਾਹਿਬ ਆਉਂਦੇ ਆ, ਉਹ ਤਾਂ ਕਹਿੰਦੇ ਸਾਡੀ ਕਬਜ਼ੇ ਵਾਲੀ ਜਗ੍ਹਾ ਇਹ।
ਹਾਂ,
ਜੇ ਮੁਲਾਜ਼ਮਾਂ ਨੂੰ ਪੁੱਛਦੇ ਆ, ਉਹ ਕਹਿੰਦੇ ਆ ਵੀ ਚਿੱਟਾ ਕਰਕੇ ਢੋਨੇ ਆ।
ਨੋਟਿਸ ਦੇ ਵਿੱਚ ਕੀ ਲਿਖਿਆ ਸੀ?
ਨੋਟ ਉਹਦੇ ਭਰਾਵਾ, ਮੈਨੂੰ ਪੰਜਾਬੀ ਤਾਂ ਪੜ੍ਹਨੀ ਨਹੀਂ ਆਉਂਦੀ।
ਤੁਸੀਂ ਪੜ੍ਹਾਣੀ ਸੀ ਕਿਸੇ ਨੂੰ?
ਪੜ੍ਹਾਈ ਸੀਗੀ, ਉਹ ਕਹਿੰਦੇ ਵੀ ਨਜਾਇਜ਼ ਕਬਜ਼ੇ ਆ।
ਕੀ ਕਹਿੰਦੇ? ਨਜਾਇਜ਼ ਕਬਜ਼ੇ ਦਾ ਨਾ।
ਹਾਂ, ਉਹ ਚ ਇਹੀ ਲਿਖਿਆ ਸੀ,
ਤੇ ਫਿਰ ਜਦੋਂ ਤੁਹਾਡੇ ਕੋਲ ਨੋਟਿਸ ਆ ਗਿਆ, ਫਿਰ ਤੁਸੀਂ ਇਹ ਕਹਿੰਦੇ ਵੀ ਕਿਉਂ ਨਜਾਇਜ਼ ਢਾਹ ਰਹੇ ਆ? ਫਿਰ ਤੁਸੀਂ ਇਹ ਨਾ ਨਾ ਕਹੋ।
ਨਜਾਇਜ਼ ਕਬਜ਼ਿਆਂ ਦੇ ਕਿਹਾ ਸੀ ਸਾਨੂੰ ਤਾਂ ਨਜਾਇਜ਼ ਕਬਜ਼ੇ।
ਫਿਰ ਸਰ ਢਾਈ ਤਾਂ ਜਾ ਰਹੀ ਨਾ। ਤੁਹਾਡਾ ਇਹ ਰਜਿਸਟਰੀ ਸੀਗੀ ਤੁਹਾਡੇ ਕੋਲ ਇਹਦੀ?
ਹਾਂਜੀ, ਨਹੀਂ ਰਜਿਸਟਰੀ ਕੋਈ ਨਹੀਂ ਗੀ ਸਾਡੇ ਕੋਲ, ਤਾਂ ਪ੍ਰਨੋਟ ਹੀ ਹੈ ਇਕੱਲਾ ਜੀ।
ਫਿਰ ਦੇਖੋ ਗੱਲ ਇਹ, ਜਦੋਂ ਤੁਹਾਡੇ ਕੋਲ
ਨਜਾਇਜ਼ ਕਬਜ਼ਾ ਹੀ ਤੁਸੀਂ ਦੇਖ ਰਹੇ ਹੋ। ਯੁੱਧ ਨਸ਼ੇ ਵਿਰੁੱਧ ਤਹਿਤ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ, ਤਾਂ ਬਠਿੰਡਾ ਪੁਲਿਸ ਵੱਲੋਂ ਅੱਜ ਫੇਰ ਧੋਬੀਆਣਾ ਬਸਤੀ ਵਿਖੇ ਜਿਹੜੀ ਕਿ ਕਾਰਵਾਈ ਕੀਤੀ ਜਾ ਰਹੀ ਹੈਗੀ। ਤਾਂ ਨਸ਼ਾ ਤਸਕਰ ਵਾਲੇ ਜਿਹੜੇ ਕਿ ਲੋਕ ਨੇਗੇ, ਉਹਨਾਂ ਦੇ ਮਕਾਨਾਂ ਤੇ ਜੀਸੀਬੀ ਮਸ਼ੀਨਾਂ ਚਲਾਈ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਖੜੇ ਆ ਮੌਜੂਦ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ, ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਫੋਰਸ ਇੱਥੇ ਪਹੁੰਚੀ ਹੈਗੀ। ਤਾਂ ਇੱਥੋਂ ਦੇ ਲੋਕਾਂ ਦਾ ਕਹਿਣਾ ਕਿ ਇੱਥੇ ਨਸ਼ਾ ਜਿਹੜਾ ਕਿ ਵਿਕਦਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅਸੀਂ ਗੱਲਬਾਤ ਕਰਦੇ ਹੈਗੇ, ਐਸਪੀ ਸਿਟੀ ਸਾਡੇ ਨਾਲ ਮੌਜੂਦ ਨੇਗੇ।
ਨਹੀਂ ਕਰਦੇ ਜੀ, ਮਰਜ਼ੀ ਜਦੋਂ ਮਰਜ਼ੀ ਡੋਪ ਟੈਸਟ ਕਰਾ ਲਓ ਮੇਰਾ।
ਦੇਖ ਲੈ, ਡੋਪ ਟੈਸਟ ਕਰਾ ਲੈ ਤੇ ਤਿੰਨ ਚਾਰ ਨਸ਼ੇ ਤੇ ਹੋਰ ਨਿਕਲ ਆਉਣੇ ਆ।
ਮੈਂ ਕਹਿੰਦਾ ਕੁਛ ਮਰਜ਼ੀ ਖੁੱਲ ਗਈ ਆਈਡੀ।
ਨਹੀਂ, ਇਸ ਦੇ ਖਿਲਾਫ ਜਿਹੜੇ ਹੈਗੇ ਪਰਚਾ ਦਰਜ ਨਹੀਂ ਹੈ, ਬਟ ਇਹ ਜਿਹੜਾ ਹੈਗਾ ਡਰੱਗਸ ਦੇ ਵਿੱਚ ਲੱਗਿਆ ਹੋਇਆ ਸੀਗਾ, ਐਡਿਕਟ ਸੀਗਾ। ਅਸੀਂ ਇਸ ਨੂੰ ਕਾਫੀ ਵਾਰੀ ਫੜਿਆ। ਜਿਹੜੇ ਪਹਿਲਾਂ ਵੀ ਕਈ ਬੰਦੇ ਸੀਗੇ, ਇਹਨੂੰ ਐਜ਼ ਏ ਕੋਰੀਅਰ ਦੀ ਤਰ੍ਹਾਂ ਵੀ ਯੂਜ਼ ਕਰਦੇ ਰਹੇ ਆ। ਜਦੋਂ ਵੀ ਅਸੀਂ ਇੱਕ ਦੋ ਵਾਰੀ ਇਹਨੂੰ ਇਹਦੇ ਪੁੱਛ ਲਓ, ਇਹਨੂੰ ਕੋਈ ਫੜਿਆ ਸੀਗਾ, ਇਹਦੀ ਜੇਬ ਦੇ ਵਿੱਚੋਂ ਵੀ ਜਿਹੜੀ ਹੈਗੀ ਪੁੜੀ ਨਿਕਲੀ ਸੀਗੀ। ਅਸੀਂ ਇਹਨੂੰ, ਇਹਨੇ ਫਿਰ ਸਾਨੂੰ ਕਿਹਾ ਵੀ ਇਲਾਜ ਸਾਡਾ ਕਰਵਾ ਦਿਓ। ਅਸੀਂ ਇਲਾਜ ਵਾਸਤੇ ਵੀ ਇਹਨੂੰ ਕਾਫੀ ਇਹਦੀ ਕੋਸ਼ਿਸ਼ ਕੀਤੀ, ਪਰ ਜਦੋਂ ਤੋਂ ਹੁਣ ਵੀ ਤੁਹਾਡੇ ਸਾਹਮਣੇ ਮੰਨ ਰਿਹਾ ਵੀ ਅੱਜ ਵੀ ਇਹ ਜੀਭ ਵਾਲੀ ਗੋਲੀ ਇਹ ਦੋ ਖਾ ਰਿਹਾ, ਪਰ ਜਦੋਂ ਇਹਦਾ ਡੋਪ ਟੈਸਟ ਕਰਾਵਾਂਗੇ ਤੇ ਹੋਰ ਵੀ ਜਿਹੜੇ ਨਸ਼ੇ ਕਰਦਾ ਪਾਇਆ ਜਾਊਗਾ।
ਇਹ ਕਹਿੰਦਾ ਜੀ ਮੈਂ ਟਰੱਕ ਚਲਾਉਂਦਾ ਸਰ, ਮਿਹਨਤ ਕਰਕੇ ਆਪਦੇ ਮਕਾਨ ਬਣਾਇਆ ਹੈਗਾ ਜੀ।
ਲਓ ਜੀ, ਤੁਸੀਂ ਕਹਿੰਦੇ ਸੀ ਵੀ ਪੁਲਿਸ। Sir, sir, excuse me sir, sir, ਇੱਕ ਮਿੰਟ
ਅਸੀਂ ਤਾਂ ਜਦੋਂ ਵੀ ਇੱਥੇ ਰੇਡ ਕੀਤੀ ਹੈ, ਸਾਨੂੰ ਤਾਂ ਹਮੇਸ਼ਾ ਇੱਥੇ ਹੀ ਮਿਲਦਾ, ਇਸੇ ਪੁਆਇੰਟ ਤੇ ਮਿਲਦਾ। ਤੁਸੀਂ ਵੀ ਜਦੋਂ ਵੀ ਚੈੱਕ ਕਰੋਗੇ, ਤੁਹਾਨੂੰ ਇਸ ਪੁਆਇੰਟ ਦੇ ਉੱਪਰ ਹੀ ਮਿਲੂਗਾ ਇਹ।
ਅੱਛਾ, ਹੁਣ ਅੱਜ ਕਿਹੜੀ ਕਿਹੜੀ ਟੀਮਾਂ ਆਈਆਂ ਸਰ? ਇਸ ਗਲੀ ਦੇ ਵਿੱਚ ਕਾਫੀ ਵਾਰੀ ਕਾਰਵਾਈ ਹੋ ਚੁੱਕੀ ਹੈ ਨਸ਼ਾ ਤਸਕਰਾਂ ਦੇ, ਹੋਰ ਵੀ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ ਹੈਗਾ, ਉੱਥੇ ਉੱਥੇ ਕਿਉਂ ਨਹੀਂ ਹੁੰਦੀ ਸਰ?
ਆ ਦੇਖੋ, ਇਹ ਜਿਹੜਾ ਇਹ ਧੋਬੀਆਣਾ ਬਸਤੀ ਸੀਗਾ, ਇਹਦੇ ਵਿੱਚ ਸਾਨੂੰ ਕਾਫੀ ਸ਼ਿਕਾਇਤਾਂ ਸੀਗੀਆਂ ਕਿਉਂਕਿ ਡਰੱਗ ਦਾ ਹੌਟ ਸਪੌਟ ਸੀਗਾ। ਇਸ ਰਿਗਾਰਡ ਇਸ ਲਈ ਅਸੀਂ ਜਿਹੜਾ ਹੈਗਾ ਇਸ ਏਰੀਆ ਨੂੰ ਜ਼ਿਆਦਾ ਫੋਕਸ ਕੀਤਾ, ਕਿਉਂਕਿ ਇੱਕ ਇੱਕ ਪੁਆਇੰਟ ਦੇ ਉੱਪਰ ਹੀ ਕਾਫੀ ਜ਼ਿਆਦਾ ਲੋਕ ਵੇਚਣ ਵਾਲੇ ਸੀਗੇ। ਸੋ ਬੇਸਿਕਲੀ ਅਸੀਂ ਇਸ ਚੀਜ਼ ਨੂੰ ਟਾਰਗੇਟ ਰੱਖਦੇ ਹੋਏ ਇੱਕ ਇੱਕ ਜਗ੍ਹਾ ਨੂੰ ਜਿਹੜਾ ਹੈ ਚੁਣਿਆ ਹੈ। ਸੋ ਲਗਾਤਾਰ ਅਸੀਂ ਇਸ ਚੀਜ਼ ਨੂੰ ਜਿਹੜਾ ਜਾਰੀ ਰੱਖਾਂਗੇ। ਇਸ ਤੋਂ ਇਲਾਵਾ ਵੀ ਸਾਡੇ ਕੋਲ ਹੋਰ ਵੀ ਜਗ੍ਹਾ ਦੇ ਉੱਪਰ ਜਿਹੜੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ ਹੈ। ਬੀੜ ਤਲਾਬ ਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਇੱਕ ਪ੍ਰਾਪਰਟੀ ਟਾਈ।
ਇਹਦਾ ਨਾਮ ਕੀ ਹੈ ਸਰ? ਪਹਿਲਾਂ ਵੀ ਕਿੰਨੇ ਮੁਕੱਦਮੇ ਦਰਜ ਹੈ, ਕੀ ਕੁਛ ਹੈ ਇਹ?
ਇਹ ਮਨਜੀਤ ਕੌਰ ਏਲੀਅਸ ਹਰਬੰਸ ਕੌਰ ਹੈਗੀ ਇਹ ਲੇਡੀ, ਤੇ ਇਸ ਦੇ ਘਰ ਵਾਲੇ ਦਾ ਨਾਮ ਹੈ ਕਾਲਾ ਸਿੰਘ, ਤੇ ਇਸ ਦੇ ਖਿਲਾਫ ਐਨਡੀਪੀਐਸ ਐਕਟ ਤੋਂ ਇੱਕ ਦਾ ਇੱਕ ਮੁਕੱਦਮਾ ਦਰਜ ਹੈ।
ਹਾਂ, ਹੁਣ ਅੱਜ ਕਿਹੜੀ ਕਿਹੜੀ ਤੁਹਾਡੀ ਟੀਮਾਂ ਆਈਆਂ ਇੱਥੇ ਤੇ ਕੀ ਕਹਿਣਾ ਚਾਹੁੰਦੇ ਹੋ ਨਸ਼ਾ ਤਸਕਰਾਂ ਨੂੰ?
ਅੱਜ ਸਾਡੇ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਨਾਲ ਜਿਹੜੇ ਪੁੱਡਾ ਦੇ ਅਫੀਸ਼ੀਅਲਸ ਹੈਗੇ, ਉਹ ਵੀ ਆਏ ਆ। ਤੇ ਸਾਡੇ ਤੁਹਾਡੇ ਰਾਹੀਂ ਇਹ ਅਪੀਲ ਹੈ, ਜਿਹੜੇ ਵੀ ਬੰਦੇ ਨਸ਼ਾ ਦੇ ਵਿੱਚ ਗੰਦੇ ਕੰਮ ਦੇ ਵਿੱਚ ਲੱਗੇ ਹੋਏ ਨੇ, ਇਸ ਚੀਜ਼ ਨੂੰ ਬਾਜ਼ ਆ ਜਾਣ, ਨਹੀਂ ਤਾਂ ਜਿਹੜਾ ਸਖਤ ਐਕਸ਼ਨ ਉਹਨਾਂ ਦੇ ਖਿਲਾਫ ਲਿਆ ਜਾਊਗਾ।
ਬ੍ਰਦਰ, ਉਹ ਨਸ਼ੇ ਕਰਕੇ ਨਹੀਂ ਕਹਿ ਰਹੇ, ਉਹਨਾਂ ਦੀ ਗੱਲ
ਦਾਖਲ ਹੋਇਆ ਮੈਂ।
ਹੋਰ ਕਾਹਦੇ ਖਾਤਰ?
ਨੂੰ ਸਮਝੋ। ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਸੀ, ਉਹਨਾਂ ਦੀ ਰਜਿਸਟਰੀ ਹੈ।
ਜਾਂ ਕਹਿਣ ਵੀ ਇਹ ਗੈਰ ਕਾਨੂੰਨੀ ਹੈ। ਹਾਂ, ਐਂ ਕਹਿਣ ਵੀ ਗੈਰ ਕਾਨੂੰਨੀ ਹੈ ਜੀ, ਤੇ ਗੈਰ ਕਾਨੂੰਨੀ ਤਾਂ ਸਾਰਾ ਮਹੱਲਾ ਹੀ ਹੈ।
ਬਾਈਟ ਸੁਣ ਲਓ। ਹਾਂ,
ਗੈਰ ਕਾਨੂੰਨੀ ਤਾਂ ਸਾਰੇ ਹੀ ਹੈ।
ਮੈਂ ਇਹੀ ਕਹਿਣਾ ਨਾ, ਦੇਖੋ ਸਾਡਾ ਕੀ ਕੰਮ ਹੈ ਜੋ ਉਹਨਾਂ ਨੇ ਕਿਹਾ,
ਉਹ ਗੈਰ ਕਾਨੂੰਨੀ ਇਹ ਗੈਰ ਕਾਨੂੰਨੀ ਹੈ, ਤਾਂ ਕਰਕੇ ਢਾਹ ਰਹੇ ਆ ਕਹਿੰਦੇ।
ਉਹਨਾਂ ਨੇ ਇਹੀ ਕਿਹਾ।
ਤੇ ਗੈਰ ਕਾਨੂੰਨੀ ਸਾਰੇ ਹੀ ਹੈ,
ਤੇ ਨਸ਼ੇ ਦਾ ਡੋਪ ਟੈਸਟ ਕਿੱਧਰ ਆ ਗਿਆ ਵਿੱਚ? ਐਸਪੀ ਸਾਹਿਬ ਦੀ ਸੁਣੀ ਨਹੀਂ ਗੱਲ ਤੁਸੀਂ?
ਗੈਰ ਕਾਨੂੰਨੀ ਸਾਰੇ ਹੀ ਹੈ।
ਐਸਪੀ ਸਾਹਿਬ ਦੀ ਗੱਲ ਸੁਣੀ ਸੀ ਨਾ, ਕਹਿੰਦੇ ਇਹਦਾ ਨਸ਼ੇ ਦਾ ਡੋਪ ਟੈਸਟ ਕਰਾ ਲਓ। ਹੈ ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਿਆਦਾ ਕਹਿਣ ਇਹ ਗੈਰ ਕਾਨੂੰਨੀ ਹੈ ਜਾਂ ਕਹਿਣ ਵੀ ਨਸ਼ੇ ਕਰਕੇ ਢਾਉਂਦੇ ਆ।
ਮੈਂ ਇਹਨਾਂ ਨੂੰ ਦੇਖੋ, ਤੁਸੀਂ ਕਿਹੜਾ ਇੱਕ ਪਾਸਾ
ਇੱਕ ਪਾਸਾ ਲੈਣ।
ਤੁਹਾਨੂੰ ਕੀ ਲੱਗਦਾ ਕੀ ਹੈ ਇੱਥੇ ਕੀ ਕੀ ਹੋ ਗਿਆ?
ਬ੍ਰਦਰ ਜਿਹੜਾ
ਇਹ ਗੈਰ ਕਾਨੂੰਨੀ ਕਰਕੇ ਢਾਈ ਜਾਂਦੇ ਆ, ਨਸ਼ੇ ਦਾ ਤਾਂ ਬਹਾਨਾ ਇੱਕ। ਠੀਕ ਗੱਲ ਕਣੀ ਪੂਰੀ ਇੱਕ ਪਾਸਾ ਲੈਣ ਨਾ।
ਗੈਰ ਕਾਨੂੰਨੀ ਸਾਰੇ ਹੀ ਇੱਥੇ।
ਤੁਸੀਂ ਪੁੱਛੋ, ਤੁਸੀਂ ਕਹਿ ਸਕਦੇ ਹੋ, ਤੁਸੀਂ ਆਜ਼ਾਦ ਹੋ, ਨਿਰਪੱਖ ਹੋ, ਤੁਸੀਂ ਕਹਿ ਸਕਦੇ ਹੋ ਜੀ ਇੱਕ ਪਾਸਾ ਲਓ, ਜਿਹੜਾ ਮਰਜ਼ੀ ਲਓ।
ਅੱਛਾ, ਇਹਨਾਂ ਨੂੰ ਨੋਟਿਸ ਵੀ ਦਿੱਤਾ ਕੱਲ, ਪੜ੍ਹੇ ਸੀ?
ਤੇ ਦਿੱਤਾ ਹੈ। ਯਾਰ ਤੁਰਤ ਪੈਰ ਥੋੜੀ ਹੁੰਦਾ ਭਾਜੀ।
ਦੇਖੋ,
ਤੁਸੀਂ ਮੇਰੀ ਗੱਲ ਸੁਣੋ, ਅੱਜ ਮੈਂ ਤੁਹਾਨੂੰ ਨੋਟਿਸ ਥਮਾ ਦਿੰਦਾ, ਤੁਸੀਂ ਇੱਕ ਦਿਨ ਵਿੱਚ ਦੀ ਕੁਛ ਕਰ ਲਓਗੇ?
6 ਮਹੀਨੇ।